Ladowal Toll Plaza, ਜੋ ਕਿ ਪੰਜਾਬ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ, ਜਿਹਦੇ ਚੱਲਦੇ ਕਿਸਾਨਾਂ ਵੱਲੋਂ ਉਹਨੂੰ ਬੰਦ ਵੀ ਕਰ ਦਿੱਤਾ ਗਿਆ ਸੀ ਤੇ ਮੁੜ ਖੋਲ੍ਹ ਦਿੱਤਾ ਗਿਆ ਸੀ, ਤੇ ਹੁਣ ਕਿਸਾਨਾਂ ਵੱਲੋਂ ਮੁੜ ਤੋਂ ਚੇਤਾਵਨੀ ਦਿੱਤੀ ਗਈ ਹੈ ਵੀ ਇਹਦਾ ਛੇਤੀ ਹੱਲ ਕੱਢਿਆ ਜਾਵੇ।
ਦੇਖੋ, ਜਿਹੜੀਆਂ ਕਿਸਾਨ ਜਥੇਬੰਦੀਆਂ ਉੱਥੇ ਸੰਘਰਸ਼ ਕਰ ਰਹੀਆਂ ਨੇ, ਉਹਨਾਂ ਨੇ ਕਹਿਤਾ ਅਠਾਰਾਂ ਅਗਸਤ ਤੋਂ ਅਸੀਂ ਉੱਥੇ ਪੱਕਾ ਧਰਨਾ ਲਾ ਦਿਆਂਗੇ ਤੇ ਇਹ ਟੋਲ ਪਲਾਜ਼ਾ ਸਾਰੇ ਲੋਕਾਂ ਵਾਸਤੇ ਮੁਫਤ ਕਰ ਦਿੱਤਾ ਜਾਵੇ।
ਪਟਿਆਲਾ ਦਾ ਮਹਿੰਦਰਾ ਕਾਲਜ ਹੋ ਗਿਆ, ਅੰਗਰੇਜ਼ਾਂ ਦੇ ਸਮੇਂ ਦਾ ਕਾਲਜ ਹੈ, ਤੇ ਲੜਕੀਆਂ ਦਾ ਕਾਲਜ ਹੋ ਗਿਆ, ਅੰਮ੍ਰਿਤਸਰ ਹੋ ਗਿਆ, ਲੁਧਿਆਣਾ ਹੋ ਗਿਆ, ਕਈ ਕਾਲਜ ਨੇ ਜਿਹਨਾਂ ਨੂੰ ਪ੍ਰਾਈਵੇਟ ਕਰਿਆ ਜਾ ਰਿਹਾ ਜੀ।
ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਅੱਠ ਜਿਹੜੇ ਕਾਲਜ ਨੇ U G C University Grants Commission ਦੀ ਸਹਾਇਤਾ ਨਾਲ ਇਹਨਾਂ ਨੂੰ ਖੁਦ ਮੁਖਤਿਆਰ ਕਾਲਜ ਵਜੋਂ ਅਪਗ੍ਰੇਡ ਕਰਨਾ। ਪ੍ਰਧਾਨ ਨੇ ਕਾਂਗਰਸ ਪਾਰਟੀ ਦੇ ਅਮਰਿੰਦਰ ਸਿੰਘ ਰਾਜਾ ਵੜਿੰਗ, ਮੈਂਬਰ ਪਾਰਲੀਮੈਂਟ ਵੀ ਨੇ, ਇਸ ਗੱਲ ਦਾ ਚਿੰਤਾ ਉਹਨਾਂ ਨੇ ਜਤਾਈ ਹੈ।
ਪਟਿਆਲੇ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਸਲਾਹਕਾਰ ਨੇ ਜੀ Baltej Pannu ਤੇ ਦੂਜੇ ਪਾਸੇ ਵਿਧਾਇਕ ਨੇ ਸ਼ਹਿਰੀ Ajitpal Singh Kohli ਦੇ ਵਿਚਾਲੇ ਥੋੜ੍ਹਾ ਟਕਰਾਅ ਦੇਖਣ ਨੂੰ ਮਿਲ ਰਿਹਾ ਰੇਹੜੀਆਂ ਨੂੰ ਲੈ ਕੇ।
ਬੜੀਆਂ ਚਰਚਾਵਾਂ ਚੱਲਦੀਆਂ ਨੇ ਕਿ ਇਹਨਾਂ ਰੇਹੜੀਆਂ ਵਾਲਿਆਂ ਤੋਂ ਹਾਕਮ ਧਿਰ ਦੇ ਕੁਝ ਰਸੂਖਵਾਨ ਬੰਦੇ ਮਹੀਨੇ ਵਸੂਲਦੇ ਨੇ। ਇੱਥੇ ਕਈ ਵਾਰ ਪਾਲਿਸੀ ਬਣੀ ਪਿਛਲੀ ਸਰਕਾਰ ਨੇ, ਜਿੱਥੇ ਮਾਈ ਦੀ ਸਰਾਇਆ ਸੀਆਈਏ ਸਟਾਫ ਦੇ ਸਾਹਮਣੇ ਇੱਕ ਰੇਹੜੀ ਮਾਰਕੀਟ ਬਣਾਤੀ। ਬਹੁ ਗਿਣਤੀ ਬਾਰੇ ਇਹ ਕਿਹਾ ਜਾ ਰਿਹਾ ਕਿ ਇਹ ਰੇਹੜੀਆਂ ਚੰਦ ਬੰਦਿਆਂ ਦੀਆਂ ਨੇ ਤੇ ਪ੍ਰਵਾਸੀ ਮਜ਼ਦੂਰ ਤਾਂ ਉੱਥੇ ਸਿਰਫ ਤੇ ਸਿਰਫ ਦਿਹਾੜੀ ਤੇ ਖੜਦੇ ਆ। ਕਹਿੰਦੇ ਆ ਕਿ ਇਹਨਾਂ ਦਾ ਕਲੇਸ਼ ਇੱਕ ਦੂਜੇ ਨਾਲੋਂ ਵੱਧ ਗਿਆ, ਇੱਕ ਲਵਾ ਦਿੰਦਾ, ਦੂਜਾ ਹਟਾ ਦਿੰਦਾ, ਦੂਜਾ ਫੇਰ ਲਵਾ ਦਿੰਦਾ, ਪਹਿਲਾ ਫੇਰ ਹਟਾ ਦਿੰਦਾ।
ਸ਼ੰਭੂ ਬਾਰਡਰ ਖੋਲ੍ਹਣ ਨੂੰ ਲੈ ਕੇ ਢਿੱਲੋਂ ਸਾਹਿਬ, ਜਿਵੇਂ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੋਈ ਹੈ, ਸੁਪਰੀਮ ਕੋਰਟ ਵੱਲੋਂ ਕਿਹਾ ਗਿਆ ਕਿ ਦੋਵੇਂ ਜੋ ਸੂਬੇ ਡੀਜੀਪੀ ਨੇ ਬਹਿ ਕੇ ਸਲਾਹ ਕਰਨ ਕਿਵੇਂ ਮਸਲਾ ਹੱਲ ਕੀਤਾ ਜਾਵੇਗਾ, ਤੇ ਇੱਕ ਪਾਸੇ ਰਾਹ ਖੋਲ੍ਹਣ ਦੇ ਵੀ ਕਿਹਾ ਗਿਆ ਹੈ ਜੀ।
ਦੇਖੋ, ਮਾਮਲਾ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਅਧੀਨ ਹੈ ਤੇ ਇਹ ਸਾਰੇ ਇਸ ਮਾਮਲੇ ਦੇ ਵਿੱਚ ਸੁਪਰੀਮ ਕੋਰਟ ਨੂੰ ਵੀ ਅੱਖੋਂ ਪਰੋਖੇ ਕਰੇ ਬੈਠੇ ਨੇ। ਪਹਿਲਾਂ ਹਾਈ ਕੋਰਟ ਨੇ ਕਿਹਾ ਰਸਤਾ ਖੋਲੋ, ਹੁਣ ਸੁਪਰੀਮ ਕੋਰਟ ਨੇ ਕਿਹਾ ਕਿ ਇਹ ਕੋਈ ਪਾਰਕਿੰਗ ਜਗ੍ਹਾ ਥੋੜੀ ਹੈ, ਦੋਨੇ ਰਾਜਾਂ ਦੇ ਬੰਦੇ ਇੱਥੇ ਆਉਣ ਤੇ ਗੱਡੀਆਂ ਪਾਰਕ ਕਰਕੇ ਖੜ ਜਾਣ, ਇਹਨਾਂ ਰਸਤਿਆਂ ਨੂੰ ਖੋਲ੍ਹਿਆ ਜਾਵੇ।
ਸੋ ਢਿੱਲੋਂ ਸਾਹਿਬ, ਜਿੱਦਾਂ ਕਿਸਾਨ ਵੀ ਕਹਿੰਦੇ ਸੀ ਜੇਕਰ ਸ਼ੰਭੂ ਬਾਰਡਰ ਖੁੱਲ੍ਹਦਾ ਤਾਂ ਅਸੀਂ ਦਿੱਲੀ ਦਾ ਰੁਖ ਕਰਾਂਗੇ, ਤੁਹਾਨੂੰ ਲੱਗਦਾ ਜੇ ਇੱਕ ਪਾਸਾ ਖੁੱਲ੍ਹੇਗਾ ਤਾਂ ਕਿਸਾਨ ਵੀ ਤੁਰ ਪੈਣਗੇ ਉੱਧਰ ਨੂੰ?
ਸਤਿ ਸ਼੍ਰੀ ਅਕਾਲ, ਮੈਂ ਆ ਬਲਵਿੰਦਰ ਸਿੰਘ, ਹਾਜ਼ਰ ਹਾਂ ਪ੍ਰੋਗਰਾਮ Ik Meri vi Suno ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਤੇ ਵਿਚਾਰ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ Jaspal Singh Dhillon ਜੀ। ਉਹਨਾਂ ਦਾ ਪਹਿਲਾਂ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਪ੍ਰੋਗਰਾਮ 'ਚ ਜੀ।
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ।
ਢਿੱਲੋਂ ਸਾਹਿਬ, ਜਿੱਥੇ ਇੱਕ ਗੱਲ ਸਾਹਮਣੇ ਆਈ ਹੈ ਵੀ ਪੰਜਾਬ ਦੇ ਜਿਹੜੇ ਸਰਕਾਰੀ ਕਾਲਜ ਨੇ, ਅੱਠ ਵੱਡੇ ਕਾਲਜ ਨੇ, ਨਾਮੀ ਕਾਲਜ ਨੇ, ਤੇ ਉਹਨਾਂ ਨੂੰ ਹੁਣ ਪ੍ਰਾਈਵੇਟ ਕੀਤਾ ਜਾ ਰਿਹਾ, ਜਿਹਦੇ 'ਚ ਪਟਿਆਲਾ ਦਾ ਮਹਿੰਦਰਾ ਕਾਲਜ ਹੋ ਗਿਆ, ਅੰਗਰੇਜ਼ਾਂ ਦੇ ਸਮੇਂ ਦਾ ਕਾਲਜ ਹੈ, ਤੇ ਲੜਕੀਆਂ ਦਾ ਕਾਲਜ ਹੋ ਗਿਆ, ਅੰਮ੍ਰਿਤਸਰ ਹੋ ਗਿਆ, ਲੁਧਿਆਣਾ ਹੋ ਗਿਆ, ਕਈ ਕਾਲਜ ਨੇ ਜਿਹਨਾਂ ਨੂੰ ਪ੍ਰਾਈਵੇਟ ਕਰਿਆ ਜਾ ਰਿਹਾ ਜੀ।
ਇਹ ਥੋੜ੍ਹਾ ਜਿਹਾ ਫਰਕ ਹੈ। ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਅੱਠ ਜਿਹੜੇ ਕਾਲਜ ਨੇ U G C University Grants Commission ਦੀ ਸਹਾਇਤਾ ਨਾਲ ਇਹਨਾਂ ਨੂੰ ਖੁਦ ਮੁਖਤਿਆਰ ਕਾਲਜ ਵਜੋਂ ਅਪਗ੍ਰੇਡ ਕਰਨਾ ਹੈ। ਇਹਨਾਂ ਵਿੱਚ ਕੀ ਕੌਣ ਹੈ? ਸਰਕਾਰੀ ਕਾਲਜ ਲੜਕੀਆਂ ਲੁਧਿਆਣਾ, ਐਸਡੀ ਕਾਲਜ ਲੁਧਿਆਣਾ ਸਰਕਾਰੀ, ਮਹਿੰਦਰਾ ਕਾਲਜ ਪਟਿਆਲਾ, ਸਰਕਾਰੀ ਕਾਲਜ ਲੜਕੀਆਂ ਪਟਿਆਲਾ, ਇਸੇ ਤਰ੍ਹਾਂ ਐਸ ਆਰ ਸਰਕਾਰੀ ਕਾਲਜ ਲੜਕੀਆਂ ਅੰਮ੍ਰਿਤਸਰ, ਮੋਹਾਲੀ, ਮਲੇਰਕੋਟਲਾ, ਹੁਸ਼ਿਆਰਪੁਰ ਦੇ ਸਰਕਾਰੀ ਕਾਲਜਾਂ ਦੇ ਨਾਂ ਇਹ ਸੂਚੀ ਵਿੱਚ ਸ਼ਾਮਲ ਕੀਤੇ ਗਏ ਨੇ। ਕਿਹਾ ਕੀ ਗਿਆ, ਇਹਨਾਂ ਕਾਲਜਾਂ ਨੂੰ ਖੁਦ ਮੁਖਤਿਆਰ ਸਟੇਟਸ ਦਿੱਤਾ ਗਿਆ, ਗ੍ਰਾਂਟ ਮਿਆਰਾਂ ਦੀ ਸਾਂਭ ਸੰਭਾਲ ਉਪਾਅ ਰੈਗੂਲੇਸ਼ਨ ਦੋ ਸੌ ਵੀਹ ਸੌ ਤੇਈ ਤਹਿਤ ਅੰਤਮ ਵਿਚਾਰ ਲਈ ਇਹਨਾਂ ਦੀਆਂ ਦਰਖਾਸਤਾਂ ਯੂਨੀਵਰਸਿਟੀ ਗ੍ਰਾਂਟਸ ਕਮਿਸ਼ਨ ਕੋਲ ਭੇਜੀਆਂ ਜਾਣਗੀਆਂ। ਕਹਿੰਦੇ ਵੀ ਖੁਦ ਮੁਖਤਿਆਰੀ ਦਾ ਮਤਲਬ ਇਹ ਹੈ, ਇਹ ਕਾਲਜ ਮਾਨਤਾ ਪ੍ਰਾਪਤ ਯੂਨੀਵਰਸਿਟੀ ਦੀ ਇਜਾਜ਼ਤ ਤੋਂ ਬਿਨਾਂ ਮੌਜੂਦਾ ਕੋਰਸਾਂ ਦੀ ਸਮੀਖਿਆ ਕਰਨ, ਕੋਰਸਾਂ ਨੂੰ ਮੁੜ ਤੌਰ ਤੇ ਡਿਜ਼ਾਈਨ ਕਰਨ ਦੇ ਲਈ ਆਜ਼ਾਦ ਹੋਣਗੇ। ਉਹ ਖੁਦ ਦੇਖਣਗੇ ਕਿ ਇਹਨਾਂ ਕੋਰਸਾਂ ਦੇ ਨਾਲ ਕੋਈ ਫਾਇਦਾ ਹੈ ਤੇ ਜਾਂ ਇਹਨਾਂ ਦਾ ਨੁਕਸਾਨ ਹੋ ਰਿਹਾ ਆਦਿ। ਕਾਲਜਾਂ ਨੂੰ ਫੀਸ ਢਾਂਚੇ ਬਾਰੇ ਫੈਸਲਾ ਲੈਣ ਆਜ਼ਾਦੀ ਹੋਵੇਗੀ। ਇਸ ਤੋਂ ਬਾਅਦ ਵਿਰੋਧੀ ਧਿਰ ਨੇ ਸਰਕਾਰ ਨੂੰ ਘੇਰਨਾ ਸ਼ੁਰੂ ਕਰਤਾ। ਲੁਧਿਆਣਾ ਦੇ ਮੈਂਬਰ, ਸੰਸਦ ਮੈਂਬਰ ਨੇ ਜਿਹੜੇ ਅਮਰਿੰਦਰ ਸਿੰਘ ਰਾਜਾ ਵੜਿੰਗ, ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਇੱਕ ਪੋਸਟ ਪਾਈ ਹੈ। ਉਹ ਕਹਿੰਦੇ ਕਿ ਸਿੱਖਿਆ ਮਾਡਲ ਦੇ ਨਾਂ ਤੇ ਇਹ ਬਣੀ ਆਮ ਆਦਮੀ ਪਾਰਟੀ ਦੀ ਸਰਕਾਰ ਹੁਣ ਇਸ ਦਾ ਭੋਗ ਪਾਉਣ ਜਾ ਰਹੀ ਹੈ, ਇਸ ਤੋਂ ਉਲਟ ਕੰਮ ਕਰਨ ਜਾ ਰਹੀ ਹੈ। ਕਹਿੰਦੇ ਸਰਕਾਰੀ ਕਾਲਜਾਂ ਦੇ ਵੱਲ ਨਿੱਜੀਕਰਨ ਦਾ ਇਹ ਪਹਿਲਾ ਕਦਮ ਹੈ ਜਦੋਂ ਉਹਨਾਂ ਨੂੰ ਖੁਦ ਮੁਖਤਿਆਰੀ ਹੋ ਗਈ।
ਤੇ ਪਹਿਲਾਂ ਹੀ ਚੱਲ ਰਹੇ ਸਾਡੇ ਨੌਜਵਾਨ ਤੇ ਆਉਣ ਵਾਲੀ ਪੀੜ੍ਹੀਆਂ ਲਈ ਘਾਤਕ ਸਿੱਧ ਹੋਣਗੇ। ਗਰੀਬ ਵਿਦਿਆਰਥੀਆਂ ਦੀਆਂ ਵੱਡੀਆਂ ਫੀਸਾਂ ਅਦਾ ਕਰਨੀਆਂ ਪੈਣਗੀਆਂ। ਕੀ ਸਿੱਖਿਆ ਦਾ ਅਧਿਕਾਰ ਸਿਰਫ ਪੈਸੇ ਵਾਲੇ ਲੋਕਾਂ ਕੋਲੇ ਰਹਿ ਜਾਏਗਾ? ਪੰਜਾਬ ਸਰਕਾਰ ਇਹਦਾ ਖਾਕਾ ਸਪਸ਼ਟ ਕਰੇ ਕਿ ਹੈ ਕੀ ਹੈ। ਇਹ ਵਿਰੋਧੀ ਧਿਰ ਦੇ ਜਿਹੜੇ ਆਗੂ ਨੇ, ਪ੍ਰਧਾਨ ਨੇ ਕਾਂਗਰਸ ਪਾਰਟੀ ਦੇ ਅਮਰਿੰਦਰ ਸਿੰਘ ਰਾਜਾ ਵੜਿੰਗ, ਮੈਂਬਰ ਪਾਰਲੀਮੈਂਟ ਵੀ ਨੇ, ਇਸ ਗੱਲ ਦਾ ਚਿੰਤਾ ਉਹਨਾਂ ਨੇ ਜਤਾਈ ਹੈ।
ਜੀ। ਸੋ ਦੂਜੇ ਪਾਸੇ ਗੱਲ ਕਰਦੇ ਹਾਂ ਢਿੱਲੋਂ ਸਾਹਿਬ, ਪਟਿਆਲੇ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਸਲਾਹਕਾਰ ਨੇ ਜੀ ਬਲਤੇਜ ਸਿੰਘ ਪੰਨੂ ਤੇ ਦੂਜੇ ਪਾਸੇ ਵਿਧਾਇਕ ਨੇ ਸ਼ਹਿਰੀ Ajitpal Singh Kohli ਦੇ ਵਿਚਾਲੇ ਥੋੜ੍ਹਾ ਟਕਰਾਰ ਦੇਖਣ ਨੂੰ ਮਿਲ ਰਿਹਾ ਰੇਹੜੀਆਂ ਨੂੰ ਲੈ ਕੇ ਜੀ।
ਦੇਖੋ, ਰੇਹੜੀਆਂ ਵਾਲਾ ਮਾਮਲਾ ਬੜੇ ਲੰਬੇ ਸਮੇਂ ਤੋਂ ਪੂਰੇ ਭਾਰਤ ਪੰਜਾਬ ਦੇ ਵਿੱਚ ਗਰਮਾਇਆ ਹੋਇਆ ਹੈ। ਬੜੀਆਂ ਚਰਚਾਵਾਂ ਚੱਲਦੀਆਂ ਨੇ ਕਿ ਇਹਨਾਂ ਰੇਹੜੀਆਂ ਵਾਲਿਆਂ ਤੋਂ ਹਾਕਮ ਧਿਰ ਦੇ ਕੁਝ ਰਸੂਖਵਾਨ ਬੰਦੇ ਮਹੀਨੇ ਵਸੂਲਦੇ ਨੇ। ਇੱਥੇ ਕਈ ਵਾਰ ਆਇਆ ਕਿ ਜਿਹੜੀ ਵੈਂਡਰ ਪਾਲਿਸੀ ਹੈ ਉਹ ਲਾਗੂ ਹੋ ਗਈ ਹੈ, ਉਹਦੇ ਤਹਿਤ ਇਹ ਰੇਹੜੀਆਂ ਵਾਲੇ ਖੜੇ ਰਹਿਣਗੇ। ਪਹਿਲਾਂ ਰੇਹੜੀ ਦਾ ਮਤਲਬ ਹੁੰਦਾ ਸੀ ਇੱਕ ਥਾਂ ਤੇ ਖੜਨਾ ਨਹੀਂ, ਗਲੀਆਂ ਮੁਹੱਲਿਆਂ ਦੇ ਵਿੱਚ ਆ ਕੇ ਤੁਰ ਫਿਰ ਕੇ ਆਪਣਾ ਸੌਦਾ ਵੇਚਣਾ। ਉਹਦਾ ਮੁੱਖ ਮਕਸਦ ਤਾਂ ਇਹੋ ਹੀ ਹੁੰਦਾ ਸੀ ਵੀ ਜੇ ਘਰ ਦੇ ਵਿੱਚ ਬਜ਼ੁਰਗ ਨੇ, ਉਹ ਬਾਹਰ ਨਹੀਂ ਜਾ ਸਕਦੇ ਤੇ ਰੇਹੜੀ ਵਾਲਾ ਉਹਨਾਂ ਦੇ ਦਰਾਂ ਦੇ ਮੂਹਰੇ ਆ ਕੇ ਆਪਣਾ ਸਮਾਨ ਵੇਚ ਦੇਵੇ, ਸਬਜ਼ੀ ਵਗੈਰਾ, ਇਹੋ ਜਿਹਾ ਕੁਛ ਹੀ ਹੁੰਦਾ ਸੀ। ਇੱਥੇ ਕਈ ਵਾਰ ਪਾਲਿਸੀ ਬਣੀ ਪਿਛਲੀ ਸਰਕਾਰ ਨੇ, ਜਿੱਥੇ ਮਾਈ ਦੀ ਸਰਾਇਆ ਸੀਆਈਏ ਸਟਾਫ ਦੇ ਸਾਹਮਣੇ ਇੱਕ ਰੇਹੜੀ ਮਾਰਕੀਟ ਬਣਾਤੀ। ਕਿੰਨੇ ਕੁ ਲੋਕ ਉੱਥੇ ਤਬਦੀਲ ਹੋਏ, ਗਿਣਤੀ ਦਾ ਕੋਈ ਬਹੁਤਾ ਪਤਾ ਨਹੀਂ। ਔਰ ਥਾਂ ਥਾਂ ਦੇ ਉੱਤੇ ਰੇਹੜੀਆਂ ਵਾਲੇ ਬਹੁ ਗਿਣਤੀ ਬਾਰੇ ਇਹ ਕਿਹਾ ਜਾ ਰਿਹਾ ਕਿ ਇਹ ਰੇਹੜੀਆਂ ਚੰਦ ਬੰਦਿਆਂ ਦੀਆਂ ਨੇ ਤੇ ਪ੍ਰਵਾਸੀ ਮਜ਼ਦੂਰ ਤਾਂ ਉੱਥੇ ਸਿਰਫ ਤੇ ਸਿਰਫ ਦਿਹਾੜੀ ਤੇ ਖੜਦੇ ਆ, ਸੌਦਾ ਉਹ ਵੇਚ ਕੇ ਜਾਂਦੇ ਨੇ, ਗਰੁੱਪ ਬਣਿਆ ਹੋਇਆ ਹੈ। ਜੇ ਸੌਦਾ ਵੱਧ ਗਿਆ ਤਾਂ ਘੰਟਿਆਂ ਤੋਂ ਮਗਰੋਂ ਉਹਨਾਂ ਦੇ ਰੇਟ ਬਦਲੀ ਜਾਂਦੇ ਨੇ। ਹੁਣ ਇੰਨੇ ਕਰ ਦਿਓ, ਜੇ ਢੇਰ ਲੱਗਿਆ ਪਿਆ ਕਿਸੇ ਚੀਜ਼ ਦਾ ਤੇ ਪੰਜਾਹ ਰੁਪਏ ਕਿਲੋ ਵਿਕ ਰਿਹਾ, ਉਹ ਤਾਂ ਪਾ ਦੇਣਗੇ ਚਾਲੀ ਕਰ ਦਿਓ, ਜੇ ਚਾਲੀ ਤੇ ਵੀ ਨਾ ਵਿਕਿਆ ਫਿਰ ਤੀਹ ਕਰ ਦਿਓ। ਇੱਕ ਗੋਰਖ ਧੰਦਾ ਵੀ ਚੱਲਦਾ ਹੈ। ਬਹੁਤ ਵਾਰੀ ਨਗਰ ਨਿਗਮਾਂ ਨੇ ਕਿਹਾ ਕਿ ਅਸੀਂ ਚੋਣ ਕਰ ਲਈ ਆ ਰੇਹੜੀਆਂ ਦੀ, ਰੇਹੜੀਆਂ ਸਿਰਫ ਉੱਥੇ ਲੱਗਣਗੀਆਂ। ਕਈ ਹਫ਼ਤਾਵਾਰ ਮੰਡੀਆਂ ਲੱਗਦੀਆਂ ਨੇ। ਆ ਇੱਥੇ ਜਿਹੜਾ ਬਡੂੰਗਰ ਸ਼ਮਸ਼ਾਨ ਘਾਟ ਹੈ, ਕਈ ਵਾਰ ਇੱਕ ਦਿਨ ਦੇ ਵਿੱਚ ਪੰਜ ਪੰਜ ਛੇ ਛੇ ਸੱਤ ਸੱਤ ਜਿਹੜੀਆਂ ਮ੍ਰਿਤਕ ਦੇਹਾਂ ਆ ਜਾਂਦੀਆਂ ਨੇ ਸੰਸਕਾਰ ਵਾਸਤੇ, ਤੇ ਅਗਲੇ ਪਾਸੇ ਇੱਕ ਦਿਨ ਇਹ ਰੇਹੜੀਆਂ ਲਾਈ ਬੈਠੇ, ਜਗ੍ਹਾ ਨਹੀਂ ਲੱਭਦੀ। ਜਿਹੜੇ ਸੰਸਕਾਰ ਵਿੱਚ ਸ਼ਾਮਲ ਹੋਣ ਵਿਅਕਤੀ ਆਉਂਦੇ ਆ, ਉਹਨਾਂ ਦੀ ਪਾਰਕਿੰਗ ਦੀ ਬਹੁਤ ਵੱਡੀ ਸਮੱਸਿਆ। ਪਟਿਆਲੇ ਦੇ ਵਿੱਚ ਜਿਹੜੀਆਂ ਥਾਪਰ ਕੋਲੇ ਰੇਹੜੀਆਂ ਨੇ, ਇੱਥੇ ਕਈ ਵਾਰੀ ਹਟਾਤੀਆਂ, ਕਈ ਵਾਰ ਲਵਾਤੀਆਂ। ਆਮ ਤਰਕ ਇਹ ਹੁੰਦਾ ਕਿਉਂਕਿ ਇਹ ਇਲਾਕਾ ਐਮਐਲਏ ਸ਼ਹਿਰੀ ਇੱਕ Ajitpal Singh Kohli ਦਾ ਆਉਂਦਾ, ਉਹਨਾਂ ਨੇ ਇਹਨਾਂ ਨੂੰ ਹਟਾਤਾ ਤੇ ਕਹਿੰਦੇ ਮੁੱਖ ਮੰਤਰੀ ਸਾਹਿਬ ਦੇ ਸਲਾਹਕਾਰ ਪੰਨੂ ਸਾਹਿਬ ਇਹਨਾਂ ਨੂੰ ਦੁਬਾਰਾ ਉੱਥੇ ਲਗਵਾ ਦਿੰਦੇ ਨੇ। ਜਦੋਂ ਦੋਹੇ ਆਗੂ ਇੱਕ ਪਾਰਟੀ ਦੇ ਨੇ ਤਾਂ ਪਟਿਆਲੇ ਦੇ ਵਿੱਚ ਦੋ ਮੰਤਰੀ ਬੈਠੇ ਐ, ਡਾਕਟਰ ਬਲਬੀਰ ਸਿੰਘ ਤੇ ਚੇਤਨ ਸਿੰਘ ਜੌੜੇ ਮਾਜਰਾ, ਜਾਂ ਤਾਂ ਇਹ ਹੱਲ ਕਰਾ ਦੇਣ ਜਾਂ ਮੁੱਖ ਮੰਤਰੀ ਸਾਹਿਬ ਹੱਲ ਕਰਾ ਦੇਣ। ਇਹ ਜਿਉਂ ਜਾ ਚਿੜੀਏ ਮਰ ਜਾ ਚਿੜੀਏ ਲੱਗਿਆ, ਇਹਦੇ ਵਿੱਚ ਕਾਫੀ ਕਹਿੰਦੇ ਆ ਕਿ ਇਹਨਾਂ ਦਾ ਕਲੇਸ਼ ਇੱਕ ਦੂਜੇ ਨਾਲੋਂ ਵੱਧ ਗਿਆ। ਇੱਕ ਲਵਾ ਦਿੰਦਾ, ਦੂਜਾ ਹਟਾ ਦਿੰਦਾ, ਦੂਜਾ ਫੇਰ ਲਵਾ ਦਿੰਦਾ, ਪਹਿਲਾ ਫੇਰ ਹਟਾ ਦਿੰਦਾ। ਇਹਦੇ ਤੇ ਕੋਈ ਨਾ ਕੋਈ ਨੀਤੀ ਬਣਨੀ ਚਾਹੀਦੀ ਹੈ ਕਿ ਸਾਰੇ ਪੰਜਾਬ ਦੇ ਵਿੱਚ ਰੇਹੜੀ ਦੀ ਪਾਲਿਸੀ ਇੱਕ ਹੈ। ਇਹਨਾਂ ਰੇਹੜੀ ਵਾਲਿਆਂ ਤੋਂ ਕਾਰਪੋਰੇਸ਼ਨ ਕੋਈ ਕਿਰਾਇਆ ਲੈਂਦੀ ਹੈ। ਤਿੰਨ ਪਹੀਆ ਵਾਹਨ ਇੱਥੇ ਪਤਾ ਨਹੀਂ ਬਾਬੇ ਆਦਮ ਵੇਲੇ ਦੇ ਕਿੱਧਰੋਂ ਕਿੱਧਰੋਂ ਆ ਗਏ, ਜਿਹੜੇ ਮਨਾਂ ਮੂੰਹੀ ਧੂੰਆਂ ਫੈਲਾਉਂਦੇ ਨੇ, ਉਹ ਵੀ ਤੁਰੇ ਫਿਰਦੇ ਆ। ਕੋਈ ਸੌ ਪੰਜਾਹ ਰੁਪਈਆ ਕਾਰਪੋਰੇਸ਼ਨ ਆਪਦਾ ਫੰਡ ਲੈ ਲੇ, ਉਹਦੇ ਖਜ਼ਾਨੇ 'ਚ ਦੋ ਰੁਪਈਏ ਆ ਜਾਣ। ਇਸੇ ਤਰ੍ਹਾਂ ਆ ਜਿਹੜੇ ਈ ਰਿਕਸ਼ੇ ਨੇ, ਇਹਨਾਂ ਦੀ ਸਭ ਤੋਂ ਵੱਡੀ ਸਮੱਸਿਆ ਹੈ, ਇੱਕ ਤਾਂ ਇਹ ਲੰਬੇ ਨੇ, ਪਤਾ ਹੀ ਨਹੀਂ ਲੱਗਦਾ ਕਿੱਥੇ ਬਿਨਾਂ ਇਸ਼ਾਰਾ ਕੀਤੇ ਇਹ ਮੋੜ ਦਿੰਦੇ ਨੇ। ਤੇ ਜਿਹੜੀ ਸਭ ਤੋਂ ਵੱਡੀ ਸਮੱਸਿਆ ਇਹਨਾਂ ਦੀ, ਰਾਤ ਬਰਾਤੇ ਬਿਨਾਂ ਲਾਈਟ ਤੋਂ ਜਾਂਦੇ ਨੇ। ਹਾਦਸਿਆਂ ਦਾ ਇੱਕ ਕਿਸਮ ਦਾ ਉਗੜ ਦੁਗੜ ਕੰਮ ਹੋਇਆ ਪਿਆ ਹੈ। ਅਫੜਾ ਦਫੜੀ ਦੇ ਮਾਹੌਲ ਦੇ ਵਿੱਚ ਪਤਾ ਹੀ ਨਹੀਂ ਲੱਗਦਾ ਕਿ ਕੋਈ ਰਾਮ ਰਾਜ ਹੈ, ਕੋਈ ਨਿਯਮ ਵਗੈਰਾ ਹੈ ਜਾਂ ਰੱਬ ਆਸਰੇ ਇਹ ਸਾਰਾ ਕੁਝ ਚੱਲ ਰਿਹਾ ਜੀ।
ਜੀ ਸੋ ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਕੈਬਨਿਟ ਦੀ ਮੀਟਿੰਗ ਸੱਦੀ ਗਈ ਹੈ। ਢਿੱਲੋਂ ਸਾਹਿਬ, ਮੀਟਿੰਗ ਦੇ ਵਿੱਚ ਕਈ ਫੈਸਲੇ ਲਏ ਜਾ ਸਕਦੇ ਨੇ ਤੇ ਬੜੀ ਅਹਿਮ ਦੱਸੀ ਜਾ ਰਹੀ ਹੈ ਇਹ ਮੀਟਿੰਗ।
ਦੇਖੋ, ਆਜ਼ਾਦੀ ਦਿਵਸ ਤੋਂ ਪਹਿਲਾਂ ਪੰਜਾਬ ਮੰਤਰੀ ਮੰਡਲ ਦੀ ਮੀਟਿੰਗ ਹੋਣ ਜਾ ਰਹੀ ਹੈ। ਵੈਸੇ ਤਾਂ ਮੁੱਖ ਮੰਤਰੀ ਸਾਹਿਬ ਅੱਜ ਕੱਲ੍ਹ ਹਰਿਆਣੇ ਵਿੱਚ ਜ਼ਿਆਦਾ ਰਹਿੰਦੇ ਨੇ ਕਿਉਂਕਿ ਉੱਥੇ ਚੋਣਾਂ ਆ ਰਹੀਆਂ ਨੇ। ਇਹਦੇ ਵਿੱਚ ਕਿਹੜੇ-ਕਿਹੜੇ ਮਸਲੇ ਲਿਆਂਦੇ ਜਾਂਦੇ ਆ, ਕਹਿੰਦੇ ਇਹਦੇ ਵਿੱਚ ਇਹ ਵੀ ਵਿਚਾਰਿਆ ਜਾਣਾ ਕਿ ਨਵੇਂ ਰਾਜਪਾਲ ਸਾਹਿਬ ਆ ਗਏ ਨੇ, ਜਿਹੜਾ ਵਰਖਾ ਰੁੱਤ ਸੈਸ਼ਨ ਪੰਜਾਬ ਦਾ ਹੋਣਾ ਹੈ, ਕਿੰਨੇ ਦਿਨ ਦਾ ਰੱਖਣਾ ਹੈ, ਕਿਹੜੇ-ਕਿਹੜੇ ਏਜੰਡੇ ਲੈ ਕੇ ਆਉਣੇ ਨੇ, ਉਹਦੇ ਤੇ ਵੀ ਵਿਚਾਰ ਹੋ ਸਕਦੀ ਹੈ। ਕੇਂਦਰ ਦਾ ਤਾਂ Monsoon Session ਖਤਮ ਵੀ ਹੋ ਗਿਆ, ਸਾਉਣ ਦਾ ਮਹੀਨਾ ਵੀ ਨੇੜੇ ਲੱਗ ਗਿਆ।
ਤੇ ਪੰਜਾਬ ਸਰਕਾਰ ਨੇ ਅਜੇ ਆਪਣੇ ਵਰਖਾ ਰੁੱਤ ਸੈਸ਼ਨ ਦੀ ਕੋਈ ਗੱਲ ਹੀ ਨਹੀਂ ਕੀਤੀ। ਹੁਣ ਪਤਾ ਲੱਗਿਆ ਕਿ ਸ਼ਾਇਦ ਇਸ ਮੰਤਰੀ ਮੰਡਲ ਦੀ ਮੀਟਿੰਗ ਵਿੱਚ ਇਹਦੇ ਤੇ ਵੀ ਕੋਈ ਵਿਚਾਰ ਚਰਚਾ ਹੋ ਜਾਵੇ।
ਜੀ। ਸੋ ਦੂਜੇ ਪਾਸੇ Ladowal Toll Plaza, ਜੋ ਕਿ ਪੰਜਾਬ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ, ਜਿਹਦੇ ਚੱਲਦੇ ਕਿਸਾਨਾਂ ਵੱਲੋਂ ਉਹਨੂੰ ਬੰਦ ਵੀ ਕਰ ਦਿੱਤਾ ਗਿਆ ਸੀ ਤੇ ਮੁੜ ਖੋਲ੍ਹ ਦਿੱਤਾ ਗਿਆ ਸੀ, ਤੇ ਹੁਣ ਕਿਸਾਨਾਂ ਵੱਲੋਂ ਮੁੜ ਤੋਂ ਚੇਤਾਵਨੀ ਦਿੱਤੀ ਗਈ ਹੈ ਵੀ ਇਹਦਾ ਛੇਤੀ ਹੱਲ ਕੱਢਿਆ ਜਾਵੇ।
ਦੇਖੋ, ਜਿਹੜੀਆਂ ਕਿਸਾਨ ਜਥੇਬੰਦੀਆਂ ਉੱਥੇ ਸੰਘਰਸ਼ ਕਰ ਰਹੀਆਂ ਨੇ, ਉਹਨਾਂ ਨੇ ਕਹਿਤਾ ਅਠਾਰਾਂ ਅਗਸਤ ਤੋਂ ਅਸੀਂ ਉੱਥੇ ਪੱਕਾ ਧਰਨਾ ਲਾ ਦਿਆਂਗੇ ਤੇ ਇਹ ਟੋਲ ਪਲਾਜ਼ਾ ਸਾਰੇ ਲੋਕਾਂ ਵਾਸਤੇ ਮੁਫਤ ਕਰ ਦਿੱਤਾ ਜਾਵੇਗਾ। ਇਸ ਤੋਂ ਪਹਿਲਾਂ ਵੀ ਛਿਆਲੀ ਦਿਨ ਟੋਲ ਪਲਾਜ਼ਾ ਲੱਗੇ ਫ੍ਰੀ ਰਿਹਾ ਤੇ ਜਿਹੜਾ ਪਤਾ ਲੱਗਿਆ ਕਿ ਪੰਜਾਬ ਸਰਕਾਰ ਦੇ ਵਕੀਲ ਨੇ ਉੱਥੇ ਬਹਿਸ ਕੀਤੀ, ਪਰ ਅਦਾਲਤ ਨੇ ਫੈਸਲਾ ਐਨ ਐਚ ਏ ਆਈ ਦੇ ਹੱਕ ਵਿੱਚ ਕਰ ਦਿੱਤਾ। ਰੌਲਾ ਇਸ ਗੱਲ ਦਾ ਵੀ ਚੱਲਦਾ ਹੈ ਕਿ ਜਿਹੜੀ ਉਹ ਗੱਲ ਮੰਗਦੇ ਆ ਕਿ ਇਹ ਟੋਲ ਪਲਾਜ਼ੇ ਦੀ ਮਿਆਦ ਕਦੋਂ ਤੱਕ ਹੈ, ਇਹ ਟੋਲ ਪਲਾਜ਼ਾ ਰਹਿਣਾ ਕਦੋਂ ਤੱਕ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਸੀ ਪੰਜਾਬ ਦੇ ਵਿੱਚ ਜਿੰਨੇ ਟੋਲ ਪਲਾਜ਼ੇ ਲੱਗੇ ਹੋਏ ਨੇ ਇਹਨਾਂ ਦੇ ਬਾਹਰ ਲਿਖਿਆ ਹੋਊਗਾ ਇਹਦੀ ਮਿਆਦ ਕਦੋਂ ਤੱਕ ਹੈ, ਪਰ ਕਿਸੇ ਨੇ ਅਜੇ ਤੱਕ ਨਹੀਂ ਰੱਖਿਆ। ਔਰ ਉਹਨਾਂ ਨੇ ਕਿਹਾ ਕਿ ਕਿਸਾਨ ਆਗੂਆਂ ਨੂੰ ਪੁਲਿਸ ਨੇ ਉਦੋਂ ਹਿਰਾਸਤ 'ਚ ਲੈ ਲਿਆ ਸੀ ਕਿਉਂਕਿ ਥੋੜੀ ਸੀ ਗਿਣਤੀ ਦੇ ਵਿੱਚ। ਹੁਣ ਕਿਸਾਨ ਆਗੂਆਂ ਦਾ ਕਹਿਣਾ ਹੈ, ਖਾਸ ਕਰ ਕਿਸਾਨ ਯੂਨੀਅਨ ਦੁਆਬਾ, ਭਾਰਤੀ ਕਿਸਾਨ ਯੂਨੀਅਨ ਡਕੌਂਦਾ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ, ਕਿ ਅਠਾਰਾਂ ਅਗਸਤ ਨੂੰ ਅਸੀਂ ਮੀਟਿੰਗ ਕਰਕੇ ਇਸ ਟੋਲ ਪਲਾਜ਼ੇ ਨੂੰ ਉਸ ਤੋਂ ਬਾਅਦ ਕਿਸੇ ਵੇਲੇ ਵੀ ਖੋਲ੍ਹਿਆ ਜਾ ਸਕਦਾ। ਵਾਹਨ ਉੱਥੋਂ ਜਿੰਨੇ ਵੀ ਵਾਹਨ ਲੰਘਣਗੇ ਉਹ ਮੁਫਤ ਦੇ ਵਿੱਚ ਲੰਘਣਗੇ।
ਜੀ। ਸੋ ਦੂਜੇ ਪਾਸੇ ਸੁਪਰੀਮ ਕੋਰਟ ਵੱਲੋਂ ਕਿ ਕਵਿਤਾ ਦੇ ਮਾਮਲੇ ਦੇ ਵਿੱਚ ਪੰਦਰਾਂ ਦਿਨ ਦਾ ਨੋਟਿਸ ਜਾਰੀ ਕਰ ਦਿੱਤਾ ਗਿਆ ਈਡੀ ਤੇ ਸੀਬੀਆਈ ਨੂੰ ਜੀ।
ਦੇਖੋ, ਜਿਹੜੇ ਕੇ ਕਵਿਤਾ ਆਗੂ ਨੇ, ਬੀਆਰਐਸ ਆਗੂ ਨੇ, ਇਹਨਾਂ ਦੀ ਜ਼ਮਾਨਤ ਤੇ ਪਟੀਸ਼ਨ ਪਾਤੀ ਉਹਨਾਂ ਦੇ ਵਕੀਲਾਂ ਨੇ। ਸੀਬੀਆਈ ਅਤੇ ਈਡੀ ਨੂੰ ਮਾਨਯੋਗ ਸੁਪਰੀਮ ਕੋਰਟ ਵੱਲੋਂ ਨੋਟਿਸ ਜਾਰੀ ਕਰਤਾ ਕਿ ਅਗਲੀ ਸੁਣਵਾਈ ਅਸੀਂ ਵੀਹ ਅਗਸਤ ਤੇ ਪਾਤੀ ਹੈ, ਤੁਸੀਂ ਆ ਕੇ ਇਹ ਜਿਹੜੀ ਆਬਕਾਰੀ ਨੀਤੀ ਵਾਲਾ ਮਾਮਲਾ ਜਾਂ ਮਨੀ ਲਾਂਡਰਿੰਗ ਦਾ ਮਾਮਲਾ ਹੈ, ਇਹਦੇ ਸੰਬੰਧ ਦੇ ਵਿੱਚ ਆਓ ਤੇ ਆ ਕੇ ਆਪਣਾ ਪੱਖ ਰੱਖੋ, ਕਿਉਂਕਿ ਕਵਿਤਾ ਦੀਆਂ ਜ਼ਮਾਨਤਾਂ ਪਟੀਸ਼ਨਾਂ ਇੱਕ ਜੁਲਾਈ ਨੂੰ ਰੱਦ ਕਰਤੀਆਂ ਸੀ ਤੇ ਹੁਣ ਸੁਪਰੀਮ ਕੋਰਟ ਨੇ ਇਸ ਮਾਮਲੇ ਦੇ ਵਿੱਚ ਅਗਲੀ ਸੁਣਵਾਈ ਵੀਹ ਅਗਸਤ ਤੇ ਪਾਤੀ ਹੈ ਤੇ ਵੀਹ ਅਗਸਤ ਨੂੰ ਪਤਾ ਲੱਗੇਗਾ ਕਿ ਕਵਿਤਾ ਨੂੰ ਜ਼ਮਾਨਤ ਦੇਣੀ ਹੈ ਜਾਂ ਨਹੀਂ ਦੇਣੀ।
ਜੀ। ਸੋ ਦੂਜੇ ਪਾਸੇ ਮਨੀਸ਼ ਸਿਸੋਦੀਆ, ਜੋ ਕਿ ਹੁਣ ਤਿਹਾੜ ਜੇਲ੍ਹ ਤੋਂ ਬਾਹਰ ਆਏ ਨੇ ਤੇ ਉਹਨਾਂ ਨੇ ਹੁਣ ਵਿਧਾਨ ਸਭਾ ਨੂੰ ਲੈ ਕੇ ਦਿੱਲੀ ਦੇ ਵਿੱਚ ਤਿਆਰੀ ਖਿੱਚ ਦਿੱਤੀ ਹੈ ਜੀ।
ਉਹਨਾਂ ਨੇ ਕੱਲ੍ਹ ਇੱਕ ਮੀਟਿੰਗ ਕੀਤੀ, ਉਹਨੂੰ ਨਾਂ ਦਿੱਤਾ ਗਿਆ ਅਗਲੇ ਸਾਲ ਹੋਣ ਵਾਲੀਆਂ ਵਿਧਾਨ ਸਭਾ ਚੋਣਾਂ ਦੀ ਤਿਆਰੀ ਮੀਟਿੰਗ। ਮਨੀਸ਼ ਸਿਸੋਦੀਆ ਸਾਬਕਾ ਡਿਪਟੀ ਮੁੱਖ ਮੰਤਰੀ ਨੇ, ਉਹਨਾਂ ਦੇ ਬਾਹਰ ਆਉਣ ਦੇ ਨਾਲ ਆਮ ਆਦਮੀ ਪਾਰਟੀ ਦੀ ਕਾਰਗੁਜ਼ਾਰੀ ਦੇ ਵਿੱਚ ਤਾਂ ਫਰਕ ਪਵੇਗਾ। ਉਹ ਕਾਫੀ ਸੁਘੜ ਸਿਆਣੇ ਆਗੂ ਮੰਨੇ ਜਾਂਦੇ ਨੇ, ਠਰਮੇ ਵਾਲੇ ਵੀ ਨੇ। ਉਹਨਾਂ ਦੇ ਆਉਣ ਨਾਲ ਪਾਰਟੀ ਦੀਆਂ ਗਤੀਵਿਧੀਆਂ ਚੇਂਜ ਹੋਣਗੀਆਂ, ਬਦਲਣਗੀਆਂ ਤੇ ਇਸ ਵੇਲੇ ਵੀ ਸਿਸੋਦੀਆ ਸਾਹਿਬ ਉਸ ਮਾਮਲੇ 'ਚ ਕਾਫੀ ਤੇਜ਼ੀ ਨਾਲ, ਕਾਫੀ ਅੱਗੇ ਵੱਧ ਕੇ ਜਦੋਂ ਤੋਂ ਜੇਲ੍ਹ ਤੋਂ ਬਾਹਰ ਆਏ ਨੇ, ਲਗਾਤਾਰਤਾ ਦੇ ਵਿੱਚ ਮੀਟਿੰਗਾਂ ਕਰ ਰਹੇ ਨੇ, ਲੋਕਾਂ ਦੀਆਂ ਕਹਿੰਦੇ ਸਮੱਸਿਆ ਵੀ ਸੁਣਨੀਆਂ ਨੇ। ਸੋ ਅਗਲੇ ਸਾਲ ਹੋਣ ਵਾਲੀਆਂ ਚੋਣਾਂ ਆਮ ਆਦਮੀ ਪਾਰਟੀ ਨੇ ਦਿੱਲੀ ਦੇ ਵਿੱਚ ਆਪਣਾ ਜਿਹੜਾ ਪ੍ਰੋਗਰਾਮ ਹੈ ਉਹ ਸ਼ੁਰੂ ਕਰ ਦਿੱਤਾ।
ਜੀ। ਸੋ ਵਾਤਾਵਰਨ ਨੂੰ ਲੈ ਕੇ ਪਿੰਡਾਂ ਵਾਲਿਆਂ ਨੇ ਤਿਆਰੀ ਖਿੱਚ ਦਿੱਤੀ ਹੈ। ਢਿੱਲੋਂ ਸਾਹਿਬ, ਉਹ ਪਿੰਡਾਂ ਦੇ ਵਿੱਚ ਪਾਰਕ ਤਿਆਰ ਕਰ ਰਹੇ ਨੇ ਜੀ।
ਦੇਖੋ, ਜਿਹੜਾ ਇਹ ਫਤਿਹਗੜ੍ਹ ਸਾਹਿਬ ਦੇ ਨਾਲ ਸੰਬੰਧਿਤ ਖਬਰ ਹੈ, ਉੱਥੇ ਡਿਪਟੀ ਕਮਿਸ਼ਨਰ ਨੇ ਪਰਨੀਤ ਸ਼ੇਰਗਿੱਲ, ਉਹ ਕਹਿੰਦੇ ਇਸ ਮਾਮਲੇ ਦੇ ਵਿੱਚ ਬਾਲਗ ਗੈਰ ਹੁਨਰਮੰਦ ਮੈਂਬਰ ਜੋ ਹੱਥੀਂ ਕਿਰਤ ਕਰਨਾ ਚਾਹੁੰਦੇ ਨੇ, ਉਹਨਾਂ ਨੂੰ ਸੌ ਦਿਨ ਦਾ ਰੁਜ਼ਗਾਰ ਇਸ ਮਨਰੇਗਾ ਯੋਜਨਾ ਦੇ ਤਹਿਤ ਮਿਲਦਾ ਹੈ, ਗਰੰਟੀ ਹੈ ਇਹਦੀ। ਉਹਨਾਂ ਦੱਸਿਆ ਕਿ ਅਠੱਤਰ ਹਜ਼ਾਰ ਉਨਾਸੀ ਰਜਿਸਟਰਡ ਕਾਮੇ ਨੇ ਇਹ, ਛੇ ਲੱਖ ਅਠਾਸੀ ਹਜ਼ਾਰ ਸੱਤ ਸੌ ਉਨੱਤੀ ਦਿਨਾਂ ਦਾ ਰੁਜ਼ਗਾਰ ਦਿੱਤਾ ਜਾ ਚੁੱਕਾ ਹੈ। ਇਹਨਾਂ ਵਿੱਚੋਂ ਪੰਜ ਲੱਖ ਅਠਵੰਜਾ ਹਜ਼ਾਰ ਇੱਕ ਸੌ ਅਠੱਤਰ ਔਰਤਾਂ ਨੂੰ। ਇਹਨਾਂ ਪਿੰਡਾਂ ਵਿੱਚ ਪਾਰਕ, ਖੇਡ ਮੈਦਾਨ, ਨਹਿਰਾਂ, ਦੇ ਸੂਇਆਂ ਦੀ ਤੇ ਜਲ ਨਿਕਾਸੀਆਂ ਦੇ ਆਸੇ-ਪਾਸੇ ਬੂਟੇ ਲਾਉਣੇ, ਨਰਸਰੀਆਂ ਤਿਆਰ ਕਰਨਾ, ਉਹਨਾਂ ਦੀ ਸਫਾਈ, ਰੱਖ ਰਖਾਵ, ਰਸਤਿਆਂ ਦਾ ਨਿਰਮਾਣ ਤੇ ਕਈ ਕਿਸਮ ਦੀਆਂ ਪਿਟਾਂ ਛੱਪੜਾਂ ਦੀ ਸਫਾਈ, ਸਾਂਝਾ ਜਲ ਤਲਾਬ, ਇਹ ਸਾਰਾ ਕੁਝ ਹੈ। ਤੇਈ ਕਰੋੜ ਅਠੱਤੀ ਲੱਖ ਖਰਚ ਕੀਤੇ ਜਾ ਚੁੱਕੇ ਨੇ, ਇਹ ਡੀਸੀ ਫਤਿਹਗੜ੍ਹ ਸਾਹਿਬ ਪ੍ਰਨੀਤ ਸ਼ੇਰਗਿੱਲ ਕਹਿੰਦੇ ਨੇ। ਪਿੰਡਾਂ ਦੇ ਸਰਬਪੱਖੀ ਵਿਕਾਸ ਤੇ ਇਕਵੰਜਾ ਕਰੋੜ ਸਤਾਨਵੇਂ ਲੱਖ ਕਰਨ ਦਾ ਟੀਚਾ ਮਿਥਿਆ ਗਿਆ ਤੇ ਚੌਂਤੀ ਪਿੰਡਾਂ ਨੂੰ ਮਾਡਲ ਪਿੰਡਾਂ ਵਜੋਂ ਵਿਕਸਿਤ ਕਰਨ ਦੇ ਮੱਦੇਨਜ਼ਰ ਇਹਨਾਂ ਪਿੰਡਾਂ ਦੀ ਫਤਿਹਗੜ੍ਹ ਸਾਹਿਬ ਦੇ ਵਿੱਚ ਚੋਣ ਕੀਤੀ ਗਈ ਹੈ।
ਜੀ। ਸੋ ਦੂਜੇ ਪਾਸੇ ਹੁਸ਼ਿਆਰਪੁਰ ਦੇ ਸਰਕਾਰੀ ਹਸਪਤਾਲ ਦੇ ਵਿੱਚ ਕੋਲਡ ਫਰੀਜ਼ਾਂ ਦੀ ਕਮੀ ਪਾਈ ਜਾ ਰਹੀ ਹੈ ਜੀ।
ਇਹ ਜਿਹੜੇ ਕੋਲਡ ਫਰੀਜ਼ਰ, ਜਿਹੜੇ ਜਦੋਂ ਕੋਈ ਬੰਦਾ ਇਸ ਦੁਨੀਆ ਤੇ ਨਹੀਂ ਰਹਿੰਦਾ, ਭਾਵੇਂ ਹਸਪਤਾਲ 'ਚ ਹੋਵੇ ਜਾਂ ਬਾਹਰ ਹੋਵੇ, ਉਹਦੀ ਮ੍ਰਿਤਕ ਦੇਹ ਨੂੰ ਉੱਥੇ ਰੱਖਿਆ ਜਾਂਦਾ। ਕੱਲ੍ਹ ਹੁਸ਼ਿਆਰਪੁਰ ਦੇ ਨੇੜੇ ਇੱਕ ਹਾਦਸਾ ਵਾਪਰਿਆ। ਸਾਡੇ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਉੱਥੇ ਗਏ। ਉਸ ਹਸਪਤਾਲ ਦੇ ਵਿੱਚ ਸਿਰਫ ਇਹ ਦੋ ਕੋਲਡ ਫਰੀਜ਼ਰ ਚੈਂਬਰ ਨੇ ਜਿਹੜੇ ਉੱਥੇ ਪਏ ਨੇ। ਉਹ ਕਹਿੰਦੇ ਵੀ ਘੱਟੋ ਘੱਟ ਦਸ ਹੋਣੇ ਚਾਹੀਦੇ ਆ। ਜ਼ਿਲ੍ਹਾ ਪੱਧਰੀ ਹਸਪਤਾਲ ਦੇ ਵਿੱਚ ਕਿਸੇ 'ਚ ਦਸ ਹੈ ਤਾਂ ਮੈਨੂੰ ਪਤਾ ਨਹੀਂ, ਮੇਰੇ ਖਿਆਲ ਦਸ ਤਾਂ ਪਟਿਆਲਾ ਦੇ ਸਭ ਤੋਂ ਵੱਡੇ ਰਜਿੰਦਰਾ ਹਸਪਤਾਲ 'ਚ ਵੀ ਨਹੀਂ ਹੋਣੇ, ਉੱਥੇ ਵੀ ਗਿਣਤੀ ਇਹਦੇ ਨੇੜੇ ਘੱਟ ਹੋਏਗੀ ਤੂੰ। ਤਾਂ ਜਿੰਪਾ ਸਾਹਿਬ ਨੇ, ਵਿਰੋਧੀਆਂ ਨੇ ਫਿਰ ਸਵਾਲ ਚੱਕ ਲਿਆ। ਉਹ ਕਹਿੰਦੇ ਜਿਹੜਾ ਆਮ ਕਲੀਨਿਕ ਬਣਾ ਰਹੇ ਹੋ ਆਦਮੀ ਦੇ, ਅਸਲ ਲੋੜਾਂ ਤਾਂ ਨੇ। ਕੋਈ ਮਾੜਾ ਘਟਨਾ ਵਾਪਰ ਜਾਵੇ, ਦਸ ਬੰਦਿਆਂ ਨੂੰ ਰੱਖਣਾ ਪੈ ਜੇ ਕੋਲਡ ਫਰੀਜ਼ਰਾਂ 'ਚ, ਤੇ ਤੁਹਾਡੇ ਕੋਲ ਉਹ ਤਾਂ ਹੈ ਨਹੀਂ। ਢੰਡੋਰਾ ਤੁਸੀਂ ਪਿੱਟਿਆ, ਬੜੀ ਸਿਹਤ ਅਸੀਂ ਠੀਕ ਕਰਤੀ ਹੈ, ਇਹ ਤਾਂ ਹੋਈ ਨਹੀਂ। ਇਹਨਾਂ ਮਾਮਲਿਆਂ ਦੇ ਵਿੱਚ ਜਿਹੜਾ ਇਹ ਸਾਰਾ ਕੁਝ ਵਾਪਰ ਰਿਹਾ ਹੈ, ਤਾਂ ਸ਼ਾਇਦ ਜਿੰਪਾ ਸਾਹਿਬ ਨੇ ਉੱਥੇ ਵਿਸ਼ਵਾਸ ਦਿਵਾਇਆ ਕਿ ਮੈਂ ਸਰਕਾਰ ਨਾਲ ਗੱਲਬਾਤ ਕਰਕੇ ਜਿਹੜੇ ਦੋ ਕੋਲਡ ਫਰੀਜ਼ਰ ਨੇ ਉੱਥੇ ਮ੍ਰਿਤਕ ਦੇਹਾਂ ਰੱਖਣ ਵਾਲੇ, ਇਹਨਾਂ ਦੀ ਗਿਣਤੀ ਇਸ ਤੋਂ ਵਧਾਈ ਜਾਏਗੀ। ਸੋ ਕਿੰਨੀ ਵੱਧਦੀ ਹੈ, ਨਹੀਂ ਵੱਧਦੀ, ਇਹ ਤਾਂ ਸਮਾਂ ਦੱਸੇਗਾ।
ਜੀ। ਸੋ ਦੂਜੇ ਪਾਸੇ ਸ਼ੰਭੂ ਬਾਰਡਰ ਖੋਲ੍ਹਣ ਨੂੰ ਲੈ ਕੇ ਢਿੱਲੋਂ ਸਾਹਿਬ, ਜਿਵੇਂ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੋਈ ਹੈ, ਸੁਪਰੀਮ ਕੋਰਟ ਵੱਲੋਂ ਕਿਹਾ ਗਿਆ ਕਿ ਦੋਵੇਂ ਜੋ ਸੂਬੇ ਡੀਜੀਪੀ ਨੇ ਬਹਿ ਕੇ ਸਲਾਹ ਕਰਨ ਕਿਵੇਂ ਮਸਲਾ ਹੱਲ ਕੀਤਾ ਜਾਵੇਗਾ, ਤੇ ਇੱਕ ਪਾਸੇ ਰਾਹ ਖੋਲ੍ਹਣ ਲਈ ਵੀ ਕਿਹਾ ਗਿਆ ਹੈ ਜੀ।
ਦੇਖੋ, ਮਾਮਲਾ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਅਧੀਨ ਹੈ ਤੇ ਇਹ ਸਾਰੇ ਇਸ ਮਾਮਲੇ ਦੇ ਵਿੱਚ ਸੁਪਰੀਮ ਕੋਰਟ ਨੂੰ ਵੀ ਅੱਖੋਂ ਪਰੋਖੇ ਕਰੇ ਬੈਠੇ ਨੇ। ਪਹਿਲਾਂ ਹਾਈ ਕੋਰਟ ਨੇ ਕਿਹਾ ਰਸਤਾ ਖੋਲੋ, ਹੁਣ ਸੁਪਰੀਮ ਕੋਰਟ ਨੇ ਕਿਹਾ ਕਿ ਇਹ ਕੋਈ ਪਾਰਕਿੰਗ ਜਗ੍ਹਾ ਥੋੜੀ ਹੈ, ਦੋਨੇ ਰਾਜਾਂ ਦੇ ਬੰਦੇ ਇੱਥੇ ਆਉਣ ਤੇ ਗੱਡੀਆਂ ਪਾਰ ਕਰਕੇ ਖੜ੍ਹ ਜਾਣ, ਇਹਨਾਂ ਰਸਤਿਆਂ ਨੂੰ ਖੋਲ੍ਹਿਆ ਜਾਵੇ। ਜਦੋਂ ਤੱਕ ਦੋਹੇ ਡੀਜੀਪੀ, ਅੰਬਾਲਾ ਤੇ ਪਟਿਆਲੇ ਦੇ ਐਸਐਸਪੀ ਤੇ ਦੋਵੇਂ ਰਾਜਾਂ ਦੀਆਂ ਸਰਕਾਰਾਂ ਤੇ ਨਾਲ ਕਿਸਾਨ ਆਗੂਆਂ ਨੂੰ ਵੀ ਲਓ, ਮਿਲ ਬੈਠ ਕੇ ਕੁਛ ਇਹਦੇ ਵਿੱਚ ਵੱਡਾ ਹੱਲ ਕੱਢੋ, ਸਾਂਝਾ ਹੱਲ ਕੱਢੋ, ਤਾਂ ਕਿ ਲੋਕਾਂ ਨੂੰ ਉੱਥੇ ਲੱਗਦੇ ਜਾਮਾਂ ਤੋਂ ਤੇ ਲੋਕ ਜਿਹੜਾ ਪੱਚੀ ਪੱਚੀ ਕਿਲੋਮੀਟਰ ਦੂਜੇ ਪਾਸੇ ਦੀ ਘੁੰਮ ਕੇ ਆਉਂਦੇ ਆ, ਉਹਦੇ ਤੋਂ ਇੱਕ ਨਿਜਾਤ ਮਿਲ ਸਕੇ। ਨਿਜਾਤ ਮਿਲਦੀ ਹੈ, ਨਹੀਂ ਮਿਲਦੀ, ਸਮਾਂ ਦੱਸੇਗਾ।
ਜੀ।
ਪਰ ਸੁਪਰੀਮ ਕੋਰਟ ਨੇ ਕਹਿਤਾ ਕਿ ਸਾਂਝਾ ਹੱਲ ਕੱਢ ਕੇ ਆਓ, ਤੇ ਉਦੋਂ ਤੱਕ ਜਿਹੜੀਆਂ ਜ਼ਰੂਰੀ ਵਸਤਾਂ ਵਾਲੀਆਂ ਵਾਹਨਾਂ ਨੇ, ਭਾਵੇਂ ਉਹ ਸਕੂਲਾਂ ਦੀਆਂ ਨੇ ਤੇ ਐਂਬੂਲੈਂਸਾਂ ਨੇ ਹੋਰ, ਉਹਨਾਂ ਨੂੰ ਇੱਕ ਪਾਸਿਓਂ ਰਸਤਾ ਦੇ ਕੇ ਉਹਨੂੰ ਚਲਾਉਣ ਦਾ ਯਤਨ ਕੀਤਾ ਜਾਵੇ।
ਜੀ। ਸੋ ਢਿੱਲੋਂ ਸਾਹਿਬ, ਜਿੱਦਾਂ ਕਿਸਾਨ ਵੀ ਕਹਿੰਦੇ ਸੀ ਜੇਕਰ ਸ਼ੰਭੂ ਬਾਰਡਰ ਖੁੱਲ੍ਹਦਾ ਤਾਂ ਅਸੀਂ ਦਿੱਲੀ ਦਾ ਰੁਖ ਕਰਾਂਗੇ, ਤੁਹਾਨੂੰ ਲੱਗਦਾ ਜੇ ਇੱਕ ਪਾਸਾ ਖੁੱਲ੍ਹੇਗਾ ਤਾਂ ਕਿਸਾਨ ਵੀ ਤੁਰ ਪੈਣਗੇ ਉੱਧਰ ਨੂੰ ਜੀ?
ਉਹਨਾਂ ਨੂੰ ਕਿਹੜਾ ਕੋਈ ਉਹ ਹੈ? ਹਾਲ ਦੀ ਘੜੀ ਜਿਹੜਾ ਜਾ ਕਿਹਾ ਗਿਆ ਉਹ ਇਹ ਕਿਹਾ ਗਿਆ ਕਿ ਜ਼ਰੂਰੀ ਸੇਵਾਵਾਂ ਵਾਲੀਆਂ ਵਾਹਨ,
ਜੀ ਜੀ,
ਉਹ ਐਂਬੂਲੈਂਸਾਂ ਹੋ ਸਕਦੀਆਂ ਨੇ, ਸਕੂਲਾਂ ਦੀਆਂ, ਕਾਲਜਾਂ ਦੀਆਂ ਬੱਸਾਂ ਹੋ ਸਕਦੀਆਂ ਨੇ, ਜ਼ਰੂਰੀ ਵਸਤਾਂ ਵਾਲੇ ਵਾਹਨ ਹੋ ਸਕਦੇ ਨੇ। ਉਹਦੇ ਵਿੱਚ ਕਈ ਕੁਝ ਹੋਰ ਹੋ ਸਕਦਾ ਹੈ। ਉਹਨਾਂ ਨੇ ਸਖਤ ਕਿਹਾ ਕਿ ਨਹੀਂ, ਫਿਰ ਸਾਨੂੰ ਆਉਂਦਾ ਹੈ ਅਸੀਂ ਕਿਵੇਂ ਕਰਨਾ ਹੈ।
ਜੀ।
ਤੇ ਜੇ ਅਜੇ ਵੀ ਹਰਿਆਣੇ ਦੀ ਨਾਇਬ ਸਿੰਘ ਸੈਣੀ ਸਾਹਿਬ ਦੀ ਸਰਕਾਰ ਟੱਸ ਤੋਂ ਮੱਸ ਨਹੀਂ ਹੁੰਦੀ, ਇਹ ਤਾਂ ਫਿਰ ਬਹੁਤ ਮਾੜੀ ਗੱਲ ਹੈ। ਪਹਿਲਾਂ ਜਿਹੜੇ ਰਸਤੇ ਖੱਟੜ ਸਾਹਿਬ ਚੱਲੇ, ਉਸੇ ਰਸਤੇ ਤੇ ਹੁਣ ਇਹ ਚੱਲ ਰਹੇ ਨੇ। ਅੱਗੇ ਉੱਥੇ ਭਾਈ ਵਿਧਾਨ ਸਭਾ ਦੀਆਂ ਚੋਣਾਂ ਨੇ, ਤੇ ਜੇ ਤੁਸੀਂ ਇਸੇ ਤਰੀਕੇ ਦੇ ਨਾਲ ਇਹ ਕੁਝ ਜਾਰੀ ਰੱਖਿਆ, ਇਹਦਾ ਹਰਿਆਣੇ ਦੀ ਭਾਰਤੀ ਜਨਤਾ ਪਾਰਟੀ ਨੂੰ ਵਿਧਾਨ ਸਭਾ ਵਿੱਚ ਨੁਕਸਾਨ ਵੀ ਹੋ ਸਕਦਾ।
ਜੀ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਨੇ ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਮਿਹਰਬਾਨੀ।
ਪ੍ਰੋਗਰਾਮ ਲੈ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ, ਧੰਨਵਾਦ।